ਮੁੱਖ ਮੰਤਰੀ ਹੀ ਪੰਜਾਬ ਦਾ ਭੜਕ ਜਾਵੇ, ਮੁੱਖ ਮੰਤਰੀ ਗੁੱਸੇ ਵਿੱਚ ਆ ਕੇ ਉਹ ਮੀਟਿੰਗ ਚੋਂ ਵਿੱਚੋਂ ਬਾਹਰ ਚਲਾ ਜਾਵੇ ਤੇ ਇਹ ਕਵੇ ਕਿ ਜਿਹੜੀਆਂ ਮੰਗਾਂ ਪਹਿਲਾਂ ਮੰਨੀਆਂ ਸੀ ਉਹ ਵੀ ਰੱਦ ਹੈ, ਜਾਓ ਜਿਹੜਾ ਕੁਝ ਕਰਨਾ ਕਰ ਲਓ। ਇਹ ਮੁੱਖ ਮੰਤਰੀ ਦਾ ਅਹੁਦੇ ਦੀ ਮਰਜ਼ਾਦਾ ਹੀ ਭੰਗ ਕਰਕੇ ਰੱਖ ਦਿੱਤੀ ਹੈਗੀ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਹੈ ਉਹਨੂੰ ਵੇਖ ਲਿਆ ਹੈ। ਜਿਹੜੀ ਕਾਰਗੁਜ਼ਾਰੀ ਹੈ ਉਹ ਅੱਜ ਲੋਕਾਂ ਦੀਆਂ ਨਜ਼ਰਾਂ ਵਿੱਚ ਜਮਾਂ ਜ਼ੀਰੋ ਹੈ। ਪਰੇਸ਼ਾਨ ਲੋਕਾਂ ਨੂੰ ਜਥੇਬੰਦੀਆਂ ਨਹੀਂ, ਪੰਜਾਬ ਸਰਕਾਰ ਕਰ ਰਹੀ ਹੈ। ਕੋਈ ਐਸਾ ਹਫ਼ਤਾ, ਐਸਾ ਦਿਨ ਨਹੀਂ ਲੰਘਦਾ ਜਿਸ ਦਿਨ ਕਿਸੇ ਐਮਐਲਏ ਦੀਆਂ ਜਿਹੜੀਆਂ ਕੀਤੀਆਂ ਆਪ ਹੁਦਰੀਆਂ ਉਹ ਅਖਬਾਰਾਂ ਦੀਆਂ ਸੁਰਖੀਆਂ ਨਾ ਬਣਦੀਆਂ। ਇਹਨਾਂ ਕੋਲ ਕੋਈ ਵੀ ਨੀਤੀ ਨਹੀਂ ਹੈ, ਨਾ ਕੋਈ ਪ੍ਰੋਗਰਾਮ ਹੈਗਾ। ਸਰਕਾਰਾਂ ਪ੍ਰੋਗਰਾਮ ਨਾਲ ਚੱਲਦੀਆਂ, ਨੀਤੀਆਂ ਨਾਲ ਚੱਲਦੀਆਂ। ਨੂੰ ਗਰੰਟ ਦਿੱਤੀਆਂ ਸੀ ਗਰੰਟੀਆਂ, ਅੱਜ ਉਹ ਸਾਰੀਆਂ ਗਰੰਟੀਆਂ ਜਿਹੜੀਆਂ ਉਹ ਕਪੂਰ ਦੇ ਟਿੱਕੀਆਂ ਵਾਂਗੂ ਉੱਡ ਗਈਆਂ। ਉਹ ਪੀਲੀ ਪੱਗ ਬੰਨ੍ਹ ਕੇ ਆਇਆ ਕਿਤੇ ਉੱਥੇ ਬਾਬਾ ਸਾਹਿਬ ਦੇ ਵਾਰਸਾਂ ਨੂੰ ਮਿਲਿਆ, ਕਿਤੇ ਬਾਬਾ ਸਾਹਿਬ ਦਾ ਜੋ ਮਿਸ਼ਨ ਸੀ ਉਹਦੀ ਉੱਥੇ ਆ ਕੇ ਉਹਨੇ ਗੱਲ ਕੀਤੀ ਹੈ? ਉਹਨੇ ਕੋਈ ਗੱਲ ਨਹੀਂ ਕੀਤੀ। ਨਾ ਕੋਈ ਮੁੱਖ ਮੰਤਰੀ ਉੱਥੇ ਆਇਆ, ਨਾ ਕਿਸੇ ਅਧਿਕਾਰੀ ਨੇ ਉੱਥੇ ਆ ਕੇ, ਮੰਤਰੀ ਨੇ ਆ ਕੇ ਉੱਥੇ ਗੱਲ ਕੀਤੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Lok Rah TV ਦੇ ਨਾਲ। ਸਾਡੇ ਨਾਲ ਨੇ ਦਰਸ਼ਨ ਢਿੱਲਵਾਂ, ਹਲਕਾ ਇੰਚਾਰਜ ਨੇ ਕਾਂਗਰਸ ਪਾਰਟੀ ਦੇ ਜੈਤੋ ਤੋਂ। ਆਪਾਂ ਇਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਸਿਆਸੀ ਮਾਹੌਲ ਬਾਰੇ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਸਰਕਾਰ ਬਾਰੇ ਵੀ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਢਿੱਲਵਾਂ ਸਾਹਿਬ।
ਧੰਨਵਾਦ ਜੀ ਤੁਹਾਡਾ ਵੀ Lok Rah TV ਵੱਲੋਂ, ਜੋ ਤੁਸੀਂ ਸਾਡੇ ਵਿਚਾਰਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਸਰਕਾਰ ਦੀਆਂ ਜੋ ਨਾਕਾਮੀਆਂ ਉਹਨਾਂ ਨੂੰ ਵੀ ਲੋਕਾਂ ਤੱਕ ਪਹੁੰਚਾ ਕੇ ਤੇ ਸਰਕਾਰ ਦੇ ਕੰਨਾਂ ਵਿੱਚ ਪਾਉਂਦੇ ਹੋ ਤਾਂ ਕਿ ਸਰਕਾਰ ਜਾਗੇ, ਲੋਕਾਂ ਦੇ ਮਸਲੇ ਹੱਲ ਕਰੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਢਿੱਲਵਾਂ ਸਾਹਿਬ, ਕਿਵੇਂ ਦੇਖਦੇ ਹੋ ਸਰਕਾਰ ਦੀ 3 ਸਾਲ ਦੀ ਕਾਰਗੁਜ਼ਾਰੀ ਨੂੰ, ਕਿਵੇਂ ਵੇਖਦੇ ਹੋ?
ਦੇਖੋ, ਪੰਜਾਬ ਦੇ ਵਿੱਚ ਜਦੋਂ ਝਾੜੂ ਦੀ ਪਾਰਟੀ ਆਈ, ਆਮ ਆਦਮੀ ਪਾਰਟੀ, ਇਹਨਾਂ ਨੇ ਕਿਹਾ ਸੀ ਕਿ ਇਹ ਲੋਕਾਂ ਦੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ ਤੇ ਜਿਹੜੀਆਂ ਜੇ ਤੁਸੀਂ ਸਰਕਾਰ ਬਣਾਓਗੇ ਤਾਂ ਅਸੀਂ ਜਿਹੜੀ ਸਰਕਾਰ ਹੈ ਉਹ ਚੰਡੀਗੜ੍ਹ ਤੋਂ ਨਹੀਂ, ਲੋਕਾਂ ਦੀਆਂ ਸੱਥਾਂ ਦੇ ਵਿੱਚੋਂ ਬੋਹੜਾਂ ਥੱਲੇ ਬਹਿ ਕੇ ਸਰਕਾਰ ਚੱਲੇਗੀ ਤੇ ਲੋਕਾਂ ਦੇ ਜਿਹੜੇ ਮੁੱਦੇ ਆ, ਲੋਕਾਂ ਦੇ ਮਸਲੇ ਆ, ਲੋਕਾਂ ਦੀਆਂ ਸਮੱਸਿਆਵਾਂ ਹੈ, ਉਹਨਾਂ ਨੂੰ ਬੋਹੜਾਂ ਥੱਲੇ ਬੈਠ ਕੇ ਜਿਹੜੇ ਸਾਡੇ ਐਮਐਲਏ ਹੈ, ਮੰਤਰੀ ਹੈ, ਉਹ ਇੱਥੇ ਬੈਠ ਕੇ ਹੱਲ ਕਰਿਆ ਕਰਨਗੇ, ਨਾ ਕਿ ਤੁਹਾਨੂੰ ਚੰਡੀਗੜ੍ਹ ਜਾਣਾ ਪਊਗਾ। ਤੇ ਜਿਹੜੇ ਲੋਕ ਨੌਜਵਾਨ ਬੇਰੁਜ਼ਗਾਰ ਹੈ ਉਹਨਾਂ ਨੂੰ ਹਰੇਕ ਪਰਿਵਾਰ ਨੂੰ ਰੁਜ਼ਗਾਰ ਦਿੱਤਾ ਜਾਊਗਾ ਘਰ ਘਰ, ਅਤੇ ਜਿਹੜੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕੇ ਕੀਤਾ ਜਾਊਗਾ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ ਉਹ ਤੁਸੀਂ ਆਪਣੇ ਆਪ ਹੀ ਹੱਲ ਕਰਿਆ ਕਰੋਗੇ, ਕਿਉਂਕਿ ਤੁਹਾਡੀ ਸਰਕਾਰ ਤੁਹਾਡੀ ਆਪਣੀ ਹੋਊਗੀ, ਇਹ ਸਰਕਾਰ ਕਿਸੇ ਹੋਰ ਦੀ ਨਹੀਂ। ਨਾ ਇਹ ਤਬਦੀਲੀ ਹੈ, ਬਦਲਾਅ ਆਊਗਾ।
ਜਦੋਂ ਤੁਸੀਂ ਗੱਲ ਕੀਤੀ ਸੱਥਾਂ ਚੋਂ ਚੱਲਣ ਦੀ ਸਰਕਾਰ ਦੀ, ਅੱਜ ਜੇਕਰ ਆਪਾਂ ਗੱਲ ਕਰੀਏ ਤਾਂ ਕਿਸਾਨ ਚੰਡੀਗੜ੍ਹ ਜਾਣਾ ਚਾਹੁੰਦੇ ਸੀਗੇ, ਹਾਲਾਂਕਿ ਉਹਨਾਂ ਨੇ ਇਹ ਕਤੀ ਨਹੀਂ ਕਿਹਾ ਵੀ ਅਸੀਂ ਸੜਕਾਂ ਰੋਕਾਂਗੇ। ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਤਾਂ ਇੱਕ ਮੀਟਿੰਗ ਸੱਦੀ, ਫਿਰ ਮੀਟਿੰਗ ਚੋਂ ਉੱਠ ਕੇ ਚਲੇ ਗਏ, ਫਿਰ ਕਿਸਾਨ ਆਗੂਆਂ ਨੂੰ ਰਾਤੇ ਰਾਤ ਚੱਕ ਲਿਆ ਗਿਆ। ਕੀ ਲੱਗਦਾ ਵੀ ਇਹ ਸੱਥਾਂ ਚੋਂ ਚੱਲਣ ਵਾਲੀ ਗੱਲ ਹੈ ਜਾਂ ਨਹੀਂ ਹੈ?
ਦੇਖੋ, ਲੋਕਾਂ ਨੇ 3 ਸਾਲ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਹੈ ਉਹਨੂੰ ਵੇਖ ਲਿਆ ਹੈ। ਜਿਹੜੀ ਕਾਰਗੁਜ਼ਾਰੀ ਹੈ ਉਹ ਅੱਜ ਲੋਕਾਂ ਦੀਆਂ ਨਜ਼ਰਾਂ ਵਿੱਚ ਜਮਾਂ ਜ਼ੀਰੋ ਹੈ, ਕਿਉਂਕਿ ਅੱਜ ਹਰ ਵਰਗ ਜਿਹੜਾ ਹੈ ਉਹ ਧਰਨਿਆਂ ਮੁਜ਼ਾਹਰਿਆਂ ਦੇ ਰਾਹ ਪਿਆ ਵਾ ਹੈ। ਕਿਉਂਕਿ ਆਮ ਆਦਮੀ ਪਾਰਟੀ ਦੀ ਇਹ ਗਰੰਟੀ ਸੀ ਕਿ ਲੋਕਾਂ ਨੂੰ ਧਰਨੇ ਮੁਜ਼ਾਹਰੇ ਨਹੀਂ ਕਰਨੇ ਪੈਣਗੇ, ਲੋਕਾਂ ਨੂੰ ਕੋਈ ਮੁਜ਼ਾਹਰਾ ਨਹੀਂ ਕਰਨਾ ਪਊ, ਧਰਨਾ ਨਹੀਂ ਲਾਉਣਾ ਪਊਗਾ। ਕਿ ਜਿਹੜੇ ਅੱਜ ਲੋਕ ਹੈ ਉਹਨਾਂ ਨੇ ਵੇਖ ਲਈ ਕਾਰਗੁਜ਼ਾਰੀ ਜਮਾਂ ਜ਼ੀਰੋ ਹੈ। ਇਸ ਕਰਕੇ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਦੀ ਜਿਹੜੀ ਕਾਰਵਾਈ ਹੈ 3 ਸਾਲ ਦੀ, ਉਹ ਲੋਕਾਂ ਨੇ ਪਰਖ ਲਿਆ। ਇਸ ਕਰਕੇ ਅਸੀਂ ਜਿਹੜੀ ਅੱਜ ਸਰਕਾਰ ਦੀ ਜਿਹੜੀ ਹੈ ਨਿੰਦਿਆ ਵੀ ਕਰਦੇ ਹਾਂ। ਕਿਉਂ? ਕਿਉਂਕਿ ਲੋਕਾਂ ਨੂੰ ਗਰੰਟ ਦਿੱਤੀਆਂ ਸੀ ਗਰੰਟੀਆਂ, ਅੱਜ ਉਹ ਸਾਰੀਆਂ ਗਰੰਟੀਆਂ ਜਿਹੜੀਆਂ ਉਹ ਕਪੂਰ ਦੇ ਟਿੱਕੀਆਂ ਵਾਂਗੂ ਉੱਡ ਗਈਆਂ ਹੈਗੀਆਂ, ਝੂਠੀਆਂ ਨਿਕਲੀਆਂ ਹੈਗੀਆਂ। ਜੋ ਲੋਕਾਂ ਨੂੰ ਗੱਲਾਂ ਕਹੀਆਂ ਸੀ ਉਹ ਸਾਰੀਆਂ ਝੂਠੇ ਸਾਬਤ ਹੋਏ ਵੇ ਆ। ਕਿਸਾਨੀ ਦਾ ਮੁੱਦਾ ਹੈ, ਲੰਬੇ ਸਮੇਂ ਤੋਂ ਇਹ ਚੱਲ ਰਿਹਾ ਹੈ। ਕਿਸਾਨ ਮੰਗ ਕਰ ਰਹੇ ਹੈ ਕਿ ਕਿਸਾਨਾਂ ਨੂੰ ਫਸਲਾਂ ਦੇ ਉੱਤੇ MSP ਦਿੱਤੀ ਜਾਵੇ। ਸਵਾਮੀਨਾਥਨ ਦੀ ਰਿਪੋਰਟ ਵੀ ਸੀਗੀ, ਉਹਨੇ ਵੀ ਇਹ ਗੱਲ ਕੀਤੀ ਸੀਗੀ, ਸਿਫਾਰਿਸ਼ ਕੀਤੀ ਸੀ, ਪਰ ਉਹ ਲਾਗੂ ਨਹੀਂ ਕੀਤੀ ਗਈ। ਪਿਛਲੀ ਵਾਰੀ ਦਿੱਲੀ ਧਰਨਾ ਲੱਗਿਆ, ਲੰਬਾ ਸਮਾਂ ਧਰਨਾ ਲੱਗਿਆ, ਬੜੇ ਦੁਨੀਆ ਹਿੰਦੁਸਤਾਨ ਦੇ ਵਿੱਚ ਕਿਸਾਨਾਂ ਨੇ, ਹਰੇਕ ਤਬਕੇ ਨੇ ਮੰਗ ਉਹਦੀ ਮਦਦ ਕੀਤੀ। ਪਰ ਅੱਜ ਅਸੀਂ ਪਿਛਲੇ ਸਮੇਂ ਤੋਂ ਵੇਖਦੇ ਕਿ 1 ਸਾਲ ਤੋਂ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਐ, ਉੱਥੋਂ ਹਰਿਆਣੇ ਦੀ ਸਰਕਾਰ ਨਹੀਂ ਉਹਨਾਂ ਨੂੰ ਲੰਘਣ ਦਿੰਦੀ ਗੀ। ਅਤੇ ਹੁਣ ਚੰਡੀਗੜ੍ਹ ਧਰਨਾ ਲਾਉਣਾ ਸੀਗਾ। ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਕਹਿੰਦੇ ਕਿ ਲੋਕਾਂ ਦੀ ਸਰਕਾਰ ਹੈ, ਹੁਣ ਇਹਨੇ ਲੋਕਾਂ ਨੂੰ ਘਰਾਂ ਵਿੱਚ ਡੱਕ ਦਿੱਤਾ, ਲੋਕਾਂ ਦੇ ਬਾਰਾਂ 'ਚ ਪੁਲਿਸ ਬਿਠਾ ਦਿੱਤੀ ਕਿ ਤੁਸੀਂ ਬਾਹਰ ਨਹੀਂ ਜਾ ਸਕਦੇ। ਇਹ ਹੈਰਾਨੀ ਦੀ ਗੱਲ ਹੈ। ਇਹ ਆਮ ਆਦਮੀ ਹੈ, ਇਹ ਲੋਕਾਂ ਦੀ ਸਰਕਾਰ ਹੈ। ਜੇ ਲੋਕਾਂ ਦੀ ਸਰਕਾਰ ਹੈ ਤਾਂ ਲੋਕਾਂ ਦੀ ਗੱਲ ਕਰੇ, ਲੋਕਾਂ ਦੇ ਮਸਲੇ ਹੱਲ ਕਰੇ। ਜੇ ਕਿਸਾਨ ਨਾਲ ਦੀ ਪਹਿਲਾਂ ਇਹਨਾਂ ਨੇ ਮੀਟਿੰਗ ਸੱਦੀ ਮੁੱਖ ਮੰਤਰੀ ਸਾਹਿਬ ਨੇ, ਉਸ ਮੀਟਿੰਗ ਦੇ ਵਿੱਚੋਂ ਆਖਰ ਮੀਟਿੰਗਾਂ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਹੁੰਦੀਆਂ ਹੈ, ਕਦੇ ਤਕਰਾਰ ਵੀ ਹੁੰਦੀ ਹੈ, ਕਦੇ ਇੱਕ ਦੂਜੇ ਦੀ ਗੱਲ ਨੂੰ ਕੱਟਿਆ ਵੀ ਜਾਂਦਾ ਹੈ। ਪਰ ਜੇ ਮੁੱਖ ਮੰਤਰੀ ਹੀ ਪੰਜਾਬ ਦਾ ਭੜਕ ਜਾਵੇ, ਮੁੱਖ ਮੰਤਰੀ ਗੁੱਸੇ ਵਿੱਚ ਆ ਕੇ ਉਹ ਮੀਟਿੰਗ ਚੋਂ ਵਿੱਚੋਂ ਬਾਹਰ ਚਲਾ ਜਾਵੇ ਤੇ ਇਹ ਕਵੇ ਕਿ ਜਿਹੜੀਆਂ ਮੰਗਾਂ ਪਹਿਲਾਂ ਮੰਨੀਆਂ ਸੀ ਉਹ ਵੀ ਰੱਦ ਹੈ, ਜਾਓ ਜਿਹੜਾ ਕੁਝ ਕਰਨਾ ਕਰ ਲਓ, ਇਹ ਮੁੱਖ ਮੰਤਰੀ ਦਾ ਅਹੁਦੇ ਦੀ ਮਰਜ਼ਾਦਾ ਹੀ ਭੰਗ ਕਰਕੇ ਰੱਖ ਦਿੱਤੀ ਹੈਗੀ ਹੈ। ਇਹ ਮੁੱਖ ਮੰਤਰੀ ਦੇ ਅਹੁਦੇ ਦੀ ਗਰਿਮਾ ਨਹੀਂ ਹੈ ਕਿ ਜੋ ਕਰਨਾ ਬਣਦਾ ਸੀ ਇਹਨਾਂ ਨੂੰ ਉਹ ਨਹੀਂ ਕੀਤਾ। ਤੇ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਤੇ ਇਸ ਗੱਲ ਦੀ ਪੰਜਾਬ ਸਰਕਾਰ ਤੋਂ ਫਿਰ ਮੰਗ ਕਰਦੇ ਹਾਂ ਕਿ ਉਹ ਕਿਸਾਨਾਂ ਨਾਲ ਬੈਠ ਕੇ ਗੱਲ ਕਰੇ, ਪਰ ਇਹ ਤਾਂ ਸਰਕਾਰ ਕੁਰਾਹੇ ਪੈ ਚੁੱਕੀ ਹੈ। Amit Shah ਦੀ ਬੋਲੀ ਬੋਲਣ ਲੱਗ ਪਏ ਮੁੱਖ ਮੰਤਰੀ ਸਾਹਿਬ।
ਕਿ ਜਿਵੇਂ Amit Shah ਬੋਲਦਾ ਉਵੇਂ ਮੁੱਖ ਮੰਤਰੀ ਸਾਹਿਬ ਬੋਲ ਰਹੇ ਹੈਗੇ ਪੰਜਾਬ ਦੇ। ਉਹਨਾਂ ਨੇ ਕਿਸਾਨਾਂ ਨੇ ਕਿਹਾ ਕਿ ਅਸੀਂ ਕੋਈ ਵੀ ਸੜਕਾਂ ਨਹੀਂ ਰੋਕਾਂਗੇ, ਰੇਲਾਂ ਨਹੀਂ ਰੋਕਾਂਗੇ, ਲੋਕਾਂ ਨੂੰ ਕੋਈ ਸਮੱਸਿਆਵਾਂ ਨਹੀਂ ਆਉਣ ਦੇਵਾਂਗੇ, ਤਾਂ ਸਾਡੇ ਨਾਲ ਗੱਲਬਾਤ ਕੀਤੀ ਜਾਵੇ, ਸਾਡੀਆਂ ਮੰਗਾਂ ਮੰਨੀਆਂ ਜਾਣ, ਨਹੀਂ ਅਸੀਂ ਚੰਡੀਗੜ੍ਹ ਜਿਹੜਾ ਧਰਨਾ ਹੈ ਉਹ ਪੱਕੇ ਤੌਰ ਤੇ ਲਾਵਾਂਗੇ। ਇਹ ਜਿਹੜਾ ਧਰਨੇ ਲਾਉਣਾ, ਮੁਜ਼ਾਹਰੇ ਕਰਨਾ, ਪਹਿਲਾਂ ਮੰਗਾਂ ਪੱਤਰ ਦੇਣਾ, ਮੰਗਾਂ ਤੇ ਗੱਲ ਕਰਨਾ, ਜਦੋਂ ਗੱਲ ਟੁੱਟ ਜਾਂਦੀ ਹੈ ਫਿਰ ਜਥੇਬੰਦੀਆਂ ਦੇ ਕੋਲ ਇੱਕੋ ਇੱਕ ਆਪਣਾ ਮੌਲਿਕ ਅਧਿਕਾਰ ਰਹਿ ਜਾਂਦਾ ਹੈ, ਸੰਵਿਧਾਨਕ ਅਧਿਕਾਰ ਰਹਿ ਜਾਂਦਾ ਹੈ ਕਿ ਜੋ ਸੰਵਿਧਾਨ ਨੇ ਸਾਨੂੰ ਅਧਿਕਾਰ ਦਿੱਤਾ ਹੈ ਮੁਜ਼ਾਹਰਾ ਕਰਨ ਦਾ, ਧਰਨਾ ਕਰਨ ਦਾ, ਧਰਨੇ ਮੁਜ਼ਾਹਰੇ ਲਾ ਕੇ ਵੀ ਤਾਂ ਲੋਕਾਂ ਨੇ ਗੱਲ ਜਾਣੀ ਹੁੰਦੀ ਹੈ, ਉੱਥੇ ਮੰਗ ਪੱਤਰ ਦੇਣਾ ਹੁੰਦਾ ਹੈ, ਫਿਰ ਸਰਕਾਰਾਂ ਜਿਹੜੀਆਂ ਉਸੇ ਮੰਗ ਪੱਤਰ ਤੇ ਗੱਲਬਾਤ ਕਰਦੀਆਂ ਅਤੇ ਗੱਲਬਾਤ ਕਰਕੇ ਉਹ ਮਸਲੇ ਹੱਲ ਕਰਦੀਆਂ। ਤੇ ਪਰ ਇਹ ਪੰਜਾਬ ਦੀ ਸਰਕਾਰ ਹੁਣ ਤਾਂ ਹੋਰ ਨਵੀਂ ਖੇਡ ਖੇਡਣ ਲੱਗੀ ਹੈ ਕਿ ਲੋਕਾਂ ਨੂੰ ਤੇ ਜਥੇਬੰਦੀਆਂ ਨੂੰ ਲੜਾਉਣ ਦੇ ਰਾਹ ਪਈ ਫਿਰਦੀ ਹੈ। ਤਾਂ ਪਹਿਲੀ ਤੁਸੀਂ ਧਰਨੇ ਮੁਜ਼ਾਹਰੇ ਲਾ ਕੇ ਸੜਕਾਂ ਰੋਕਦੇ ਆ, ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਪਰੇਸ਼ਾਨ ਲੋਕਾਂ ਨੂੰ ਜਥੇਬੰਦੀਆਂ ਨਹੀਂ, ਪੰਜਾਬ ਸਰਕਾਰ ਕਰ ਰਹੀ ਹੈ। ਪੰਜਾਬ ਦੀ ਸਰਕਾਰ ਲੋਕਾਂ ਨੂੰ ਪਰੇਸ਼ਾਨ ਕਰਕੇ ਕਿਸਾਨ ਜਥੇਬੰਦੀਆਂ ਨਾਲ ਭਿੜਾਉਣਾ ਚਾਹੁੰਦੀ ਹੈ। ਇਹ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਇਹੋ ਜਿਹੀਆਂ ਨੀਤੀਆਂ ਨਾ ਲਾਗੂ ਕਰੇ, ਪੰਜਾਬ ਨੂੰ ਪੰਜਾਬ ਰਹਿਣ ਦੇ, ਇਹ ਪੰਜਾਬ ਦੇ ਵਿੱਚ ਅਰਾਜਕਤਾ ਫੈਲੇਗੀ, ਇਹਦੀ ਜ਼ਿੰਮੇਵਾਰੀ ਫੇਰ ਪੰਜਾਬ ਸਰਕਾਰ ਸਿਰ ਆਵੇਗੀ।
ਕੱਲ ਹੀ ਅਮਨ ਅਰੋੜਾ ਨੇ, ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਹੈ, ਮੰਤਰੀ ਵੀ ਹੈ, ਉਹਨਾਂ ਨੇ ਇਹ ਕਿਹਾ ਵੀ ਸਰਕਾਰ ਦੀ ਬਾਂਹ ਮਰੋੜ ਕੇ ਕਿਸਾਨ ਜਥੇਬੰਦੀਆਂ ਇੱਕ ਪੈਰਲਲ ਸਰਕਾਰ ਚਲਾਉਣਾ ਚਾਹੁੰਦੀਆਂ, ਵੀ ਸਰਕਾਰ ਦੇ ਉਹਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀਆਂ। ਇਹ ਕਹਿੰਦੇ ਵੀ ਇਸ ਲਈ ਅਸੀਂ ਹੋਣ ਨਹੀਂ ਦੇਵਾਂਗੇ।
ਦੇਖੋ, ਸੰਵਿਧਾਨ ਨੇ ਅਧਿਕਾਰ ਦਿੱਤਾ ਲੋਕਾਂ ਨੂੰ। ਜੇ ਸੰਵਿਧਾਨ ਨੇ ਅਧਿਕਾਰ ਨਾ ਦਿੱਤਾ ਹੁੰਦਾ ਤੇ ਅੱਜ ਮੁੱਖ ਮੰਤਰੀ ਸਾਹਿਬ ਤਾਂ ਲੋਕਾਂ ਨੂੰ ਘਰਾਂ ਚੋਂ ਬਾਹਰ ਮੂੰਹ ਨਾ ਜਾਣ ਦਿੰਦੇ। ਅਧਿਕਾਰ ਦਿੱਤਾ ਹੈ ਉਹਨਾਂ ਨੇ, ਸੰਵਿਧਾਨ ਨੇ, ਡਾਕਟਰ ਅੰਬੇਡਕਰ ਸਾਹਿਬ ਨੇ, ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਉਹਨਾਂ ਨੇ ਅਧਿਕਾਰ ਦਿੱਤਾ ਹੋਇਆ ਹੈ ਕਿ ਜੇ ਤੁਹਾਡੀ ਕੋਈ ਸਰਕਾਰ, ਕੋਈ ਅਧਿਕਾਰੀ ਤੁਹਾਡੀ ਗੱਲ ਨਹੀਂ ਸੁਣਦਾ, ਤੁਹਾਡੀ ਮੰਗ ਨਹੀਂ ਮੰਨਦਾਗਾ, ਤਾਂ ਉਹਦੇ ਖਿਲਾਫ ਧਰਨਾ ਮੁਜ਼ਾਹਰਾ ਕਰਨਾ ਇਹ ਮੌਲਿਕ ਅਧਿਕਾਰ ਹੈਗਾ। ਇਸ ਕਰਕੇ ਜਿਹੜੇ ਮੌਲਿਕ ਅਧਿਕਾਰਾਂ ਦੀ ਵਰਤੋਂ ਕੀਤੀ ਹੈ ਜਥੇਬੰਦੀਆਂ ਨੇ, ਇਹਦੇ ਦਾ ਕੋਈ ਵੀ ਇਹਦਾ ਵਿਰੋਧ ਕਰਨਾ ਜਾਂ ਇਹਨੂੰ ਰੋਕਣਾ ਇਹ ਪੰਜਾਬ ਸਰਕਾਰ ਦੀ ਬਿਲਕੁਲ ਗਲਤ ਗੱਲ ਹੈ।
ਤੁਸੀਂ ਸੰਵਿਧਾਨ ਦੀ ਗੱਲ ਕੀਤੀ, ਆਮ ਆਦਮੀ ਪਾਰਟੀ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਗਾ ਕੇ ਰੱਖਦੀ ਹੈ ਆਪਣੇ ਦਫ਼ਤਰਾਂ ਦੇ ਵਿੱਚ, ਸਰਕਾਰ ਦੇ ਪੂਰੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਦੀ ਫੋਟੋ ਲਗਾਈ, ਭਗਤ ਸਿੰਘ ਦੀ ਲਗਾਈ ਫੋਟੋ। ਉਸ ਤੋਂ ਬਾਅਦ ਜੇਕਰ ਮਜ਼ਦੂਰਾਂ ਦੀ ਗੱਲ ਆਉਂਦੀ ਹੈ ਤਾਂ ਚੰਦਭਾਨ ਵਾਲਾ ਮਾਮਲਾ ਜਿਹੜਾ ਹੋਇਆ, ਉਹਦੇ ਤੇ ਵੀ ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਦੇਖੋ, ਲੰਬੇ ਸਮੇਂ ਤੋਂ 3 ਸਾਲ ਤੋਂ ਲੋਕਾਂ ਨੇ ਕਾਰਗੁਜ਼ਾਰੀ ਦੀ ਜਿਹੜੀ ਗੱਲ ਕਰੀਏ ਅਸੀਂ ਤਾਂ ਉਹ ਤਾਂ ਦਿਸ ਹੀ ਰਿਹਾ ਹੈ ਕਿ ਕਾਰਗੁਜ਼ਾਰੀ ਇਹਨਾਂ ਦੀ ਕੋਈ ਨਹੀਂ, ਕਿਉਂਕਿ ਇਹਨਾਂ ਕੋਲ ਕੋਈ ਵੀ ਨੀਤੀ ਨਹੀਂ ਹੈ, ਨਾ ਕੋਈ ਪ੍ਰੋਗਰਾਮ ਹੈਗਾ। ਸਰਕਾਰਾਂ ਪ੍ਰੋਗਰਾਮ ਨਾਲ ਚੱਲਦੀਆਂ, ਨੀਤੀਆਂ ਨਾਲ ਚੱਲਦੀਆਂ।
ਕਾਂਗਰਸ ਦੇ ਵਿੱਚ, ਕੇਂਦਰ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਤਾਂ ਉਸ ਕਾਂਗਰਸ ਪਾਰਟੀ ਕੋਲੇ ਨੀਤੀਆਂ ਸੀਗੀਆਂ, ਪ੍ਰੋਗਰਾਮ ਸੀਗਾ। ਉਸ ਨੀਤੀਆਂ ਦੇ ਤਹਿਤ ਉਹਨਾਂ ਨੇ ਮਨਰੇਗਾ ਯੋਜਨਾ ਬਣਾਈ, ਜਿਹੜਾ ਕਿ ਅੱਜ 25-30 ਕਰੋੜ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਹੈ। ਲੋਕਾਂ ਨੂੰ ਰੋਟੀ ਦੇਣ ਲਈ ਉਹਨਾਂ ਨੇ ਖੁਰਾਕ ਸੁਰੱਖਿਆ ਕਾਨੂੰਨ ਲਿਆਂਦਾ। ਕਾਨੂੰਨ ਬਣਾ ਕੇ 2 ਰੁਪਏ ਕਿਲੋ ਕਣਕ, 3 ਰੁਪਏ ਕਿਲੋ ਚੌਲ ਲੋਕਾਂ ਨੂੰ ਦੇਣ ਲਈ ਉਹ ਯੋਜਨਾ ਬਣਾਈ। ਅੱਜ ਉਸ ਯੋਜਨਾ ਦਾ ਕਰੋੜਾਂ ਲੋਕਾਂ ਨੂੰ ਫਾਇਦਾ ਹੋ ਰਿਹਾ ਹੈ। ਲੋਕ ਪੇਟ ਭਰ ਕੇ ਰੋਟੀ ਖਾ ਕੇ ਸੌਂਦੇ ਹੈ। ਮਨਰੇਗਾ ਦੇ ਤਹਿਤ ਰੁਜ਼ਗਾਰ ਮਿਲਿਆ ਹੈ। ਉਹ ਰੁਜ਼ਗਾਰ ਦੇ ਤਹਿਤ ਲੋਕਾਂ ਦੇ ਚੁੱਲ੍ਹੇ ਤਪਣੇ ਸ਼ੁਰੂ ਹੋਏ ਵੇ ਹੈ। ਤੇ ਜਿਹੜਾ 3 ਸਾਲ ਦੇ ਵਿੱਚ ਇਹਨਾਂ ਨੇ ਕਦੇ ਕਿਹਾ ਅਸੀਂ ਕਦੇ ਆਟਾ ਦੇਵਾਂਗੇ, ਘਰ ਘਰ ਦੇਵਾਂਗੇ, ਉਹ ਵੀ ਫੇਲ ਹੋ ਗਏ। ਕਦੇ ਕੋਈ ਯੋਜਨਾ, ਕਦੇ ਕੋਈ ਗੱਲ, ਤੱਥ ਭੜੱਥੇ ਸ਼ਾਮ ਨੂੰ ਫੈਸਲਾ ਲੈ ਲੈਂਦੇ ਆ ਤੇ ਅਗਲੇ ਦਿਨ ਸ਼ਾਮ ਨੂੰ ਰੱਦ ਕਰ ਦਿੰਦੇ ਆ। ਜਿੱਥੋਂ ਤੱਕ ਬਾਬਾ ਸਾਹਿਬ ਦੀ ਗੱਲ ਹੈ, ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦੀ ਗੱਲ ਹੈ, ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਨੇ ਦੀ ਜਿਹੜੀ ਗੱਲ ਹੈ ਕਿ ਉਹ ਫੋਟੋ ਲਾਉਣ ਦੇ ਨਾਲ ਉਹਨਾਂ ਦਾ ਮਿਸ਼ਨ ਪੂਰਾ ਨਹੀਂ ਹੁੰਦਾਗਾ। ਇਹਨਾਂ ਨੇ ਸਟੇਜਾਂ ਤੇ ਖੜ ਕੇ 22 ਤੋਂ ਪਹਿਲਾਂ, 2022 ਤੋਂ ਪਹਿਲਾਂ, ਚੋਣਾਂ ਤੋਂ ਪਹਿਲਾਂ ਬੜੇ ਨਾਅਰੇ ਲਾਏ ਸੀ ਇਨਕਲਾਬ ਜਿੰਦਾਬਾਦ ਦਾ। ਇਹਨਾਂ ਨੇ ਉਸ ਭਗਤ ਸਿੰਘ, ਸ਼ਹੀਦੇ ਆਜ਼ਮ ਭਗਤ ਸਿੰਘ ਵੱਲੋਂ ਦਿੱਤੇ ਪਵਿੱਤਰ ਨਾਅਰੇ ਨੂੰ ਵੀ ਇਹਨਾਂ ਨੇ ਤਾਂ ਗੰਦਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਕਿਉਂਕਿ ਭਗਤ ਸਿੰਘ ਨੇ ਨਾਅਰਾ ਲਾਇਆ ਸੀ ਇਨਕਲਾਬ ਜਿੰਦਾਬਾਦ ਦਾ। ਅੱਜ ਜਦੋਂ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਂਦੇ ਆ, ਉਹਦੇ ਵਰਗੇ ਰੰਗ ਦੀਆਂ ਪੱਗਾਂ ਬੰਨ੍ਹਦੇ ਆ ਤੇ ਬਾਬਾ ਸਾਹਿਬ ਦੀ ਫੋਟੋ ਨਾਲ ਲਾ ਕੇ ਦਫ਼ਤਰਾਂ ਵਿੱਚ। ਅੱਜ ਜਿਹੜਾ ਪੰਜਾਬ ਦੇ ਵਿੱਚ ਖੇਤ ਮਜ਼ਦੂਰਾਂ ਨੂੰ ਤਾਂ ਸੁਣਿਆ ਹੀ ਨਹੀਂ ਜਾ ਰਿਹਾ, ਗਰੀਬਾਂ ਦੀ ਤਾਂ ਗੱਲ ਹੀ ਨਹੀਂ ਕੀਤੀ ਜਾ ਰਹੀ। ਆ ਪਿੰਡ ਦਾਨ ਸਿੰਘ ਵਾਲਾ ਹੈ, ਉੱਥੇ 10 ਘਰ ਨਸ਼ਾ ਤਸਕਰਾਂ ਨੇ ਢਾਹ ਦਿੱਤੇ, ਉਹਨਾਂ ਦਾ ਸਮਾਨ ਚੱਕ ਕੇ ਲੈ ਗਏ। ਇੱਥੋਂ ਤੱਕ ਹੈਰਾਨੀ ਦੀ ਗੱਲ ਆ ਕਿ ਇੱਕ ਗਰੀਬ ਪਰਿਵਾਰ ਦੀਆਂ ਬੱਕਰੀਆਂ ਵੀ ਚੱਕ ਕੇ ਲੈ ਗਏ। ਤੇ ਉੱਥੇ ਅੱਜ ਮੁੱਖ ਮੰਤਰੀ ਸਾਹਿਬ ਉਹ ਪੀਲੀ ਪੱਗ ਬੰਨ੍ਹ ਕੇ ਆਇਆ, ਕਿਤੇ ਉੱਥੇ ਬਾਬਾ ਸਾਹਿਬ ਦੇ ਵਾਰਸਾਂ ਨੂੰ ਮਿਲਿਆ, ਕਿਤੇ ਬਾਬਾ ਸਾਹਿਬ ਦਾ ਜੋ ਮਿਸ਼ਨ ਸੀ ਉਹਦੀ ਉੱਥੇ ਆ ਕੇ ਉਹਨੇ ਗੱਲ ਕੀਤੀ ਹੈ? ਉਹਨੇ ਕੋਈ ਗੱਲ ਨਹੀਂ ਕੀਤੀ। ਨਾ ਕੋਈ ਮੁੱਖ ਮੰਤਰੀ ਉੱਥੇ ਆਇਆ, ਨਾ ਕਿਸੇ ਅਧਿਕਾਰੀ ਨੇ ਉੱਥੇ ਆ ਕੇ, ਮੰਤਰੀ ਨੇ ਆ ਕੇ ਉੱਥੇ ਗੱਲ ਕੀਤੀ ਹੈ। ਆ ਚੰਦ ਭਾਨ ਦੀ ਗੱਲ ਹੈ, ਛੋਟੀ ਜਿਹੀ ਗੱਲ ਸੀਗੀ, ਨਾਲੀ ਦਾ ਮੁੱਦਾ ਸੀਗਾ, ਪਰ ਨਾਲੀ ਦੇ ਮੁੱਦੇ ਨੂੰ ਦੋ ਪਰਿਵਾਰਾਂ ਦੀ ਜਿੱਦ ਬਣਾ ਕੇ ਦੋ ਫਿਰਕਿਆਂ ਦੀ ਲੜਾਈ ਬਣਾ ਦਿੱਤਾ ਤੇ ਫਿਰ ਉੱਥੇ ਹਕੂਮਤੀ ਜ਼ਬਰ ਕੀਤਾ। ਹਕੂਮਤੀ ਜ਼ਬਰ ਇੰਨਾ ਕੀਤਾ ਕਿ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਨ ਭੰਨਣ ਤੱਕ ਕੋਸ਼ਿਸ਼ ਕੀਤੀ, ਇੰਨਾ ਕੁੱਟਿਆ। ਉਹ ਬਾਬਾ ਸਾਹਿਬ ਦੇ ਵਾਰਸ ਸੀ ਜਿਨ੍ਹਾਂ ਨੂੰ ਛੱਲੀਆਂ ਵਾਂਗੂ ਕੁੱਟਿਆ ਗਿਆ। ਇਸ ਕਰਕੇ ਬਾਬਾ ਸਾਹਿਬ ਦੀ ਸੋਚ ਦੇ ਖਿਲਾਫ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਕੰਮ ਕਰ ਰਹੀ ਹੈ।
ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਦੇ ਖਿਲਾਫ ਕੰਮ ਕਰ ਰਹੀ ਹੈ। ਸਿਰਫ ਫੋਟੋ ਲਾਉਣ ਦੇ ਨਾਲ ਉਹਨਾਂ ਦਾ ਮਿਸ਼ਨ ਪੂਰਾ ਨਹੀਂ ਹੋ ਸਕਦਾ। ਅਸੀਂ ਇਸ ਗੱਲ ਦੀ ਵੀ ਨਿੰਦਿਆ ਕਰਦੇ ਹਾਂ ਕਿ ਬਾਬਾ ਸਾਹਿਬ ਦੀ ਅਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾ ਕੇ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੀਆਂ ਗੱਲਾਂ ਕੀਤੀਆਂ, ਉਹ ਵੀ ਇਹਨਾਂ ਦਾ ਹੀਜ ਪਿਆ ਜਿਹੜਾ ਉਹ ਅੱਜ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। ਨਾ ਨੌਜਵਾਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਹੈ, ਨਾ ਬਾਬਾ ਸਾਹਿਬ ਦੇ ਵਾਰਸਾਂ ਨੂੰ ਕੋਈ ਇਨਸਾਫ ਦਿੱਤਾ ਹੈ। ਤੇ ਇਹ ਸਰਕਾਰ ਜਿਹੜੀ ਹੈ ਇਹ ਗਲਤ ਰਾਹ ਪੈ ਕੇ ਪੰਜਾਬ ਨੂੰ ਗਲਤ ਰਸਤੇ ਪਾ ਰਹੀ ਹੈ। ਹਰ ਪੱਖ ਤੋਂ ਪੰਜਾਬ ਜਿਹੜਾ ਅੱਜ ਉਹ ਪਛੜਦਾ ਜਾ ਰਿਹਾ ਜੀ।
ਤੁਸੀਂ ਬਾਬਾ ਸਾਹਿਬ ਦੀ ਗੱਲ ਕੀਤੀ, ਮਜ਼ਦੂਰ ਵਰਗ ਦੀ ਗੱਲ ਕੀਤੀ। ਮਜ਼ਦੂਰ ਜਥੇਬੰਦੀਆਂ ਦਾ ਇਲਜ਼ਾਮ ਹੈ ਮੁੱਖ ਮੰਤਰੀ ਤੇ ਕਿ ਵਾਰ-ਵਾਰ ਮੀਟਿੰਗ ਦਿੰਦੇ ਆ ਪਰ ਸਾਨੂੰ ਮਿਲਦੇ ਨਹੀਂ। ਫਿਰ ਮਨਰੇਗਾ ਦੀ ਗੱਲ ਕੀਤੀ ਤਾਂ ਮਨਰੇਗਾ ਤੇ ਇੱਥੋਂ ਦੇ ਜਿਹੜੀ ਮਜ਼ਦੂਰ ਜਥੇਬੰਦੀਆਂ ਉਹ ਇਲਜ਼ਾਮ ਲਾਉਂਦੀਆਂ ਕਿ ਇੱਥੋਂ ਦੇ ਐਮਐਲਏ ਆਪਦੇ ਚਹੇਤਿਆਂ ਨੂੰ ਰੋਜ਼ਗਾਰ ਦਿੰਦੇ ਆ।
ਦੇਖੋ, ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਜਦੋਂ ਤੋਂ ਸਰਕਾਰ ਬਣੀ ਹੈ ਕੋਈ ਐਸਾ ਹਫ਼ਤਾ, ਐਸਾ ਦਿਨ ਨਹੀਂ ਲੰਘਦਾ ਜਿਸ ਦਿਨ ਕਿਸੇ ਐਮਐਲਏ ਦੀਆਂ ਜਿਹੜੀਆਂ ਕੀਤੀਆਂ ਆਪ ਹੁਦਰੀਆਂ ਉਹ ਅਖਬਾਰਾਂ ਦੀਆਂ ਸੁਰਖੀਆਂ ਨਾ ਬਣਦੀਆਂ ਹੋਣ ਜਾਂ ਸੋਸ਼ਲ ਮੀਡੀਆ ਤੇ ਨਾ ਚੱਲਦੀਆਂ ਹੋਣ। ਮੈਂ ਕਿਹੜੇ ਕਿਹੜੇ ਐਮਐਲਏ ਦੀ ਗੱਲ ਕਰਾਂ, ਅਨੇਕਾਂ ਐਮਐਲਏ ਹੈ, ਚਾਹੇ ਜੈਤੋ ਦੇ ਐਮਐਲਏ ਦੀ ਗੱਲ ਹੋਵੇ, ਚਾਹੇ ਰਾਮਪੁਰੇ ਦੀ ਗੱਲ ਹੋਵੇ, ਚਾਹੇ ਮੈਸਰਖਾਨਾ ਸਾਹਿਬ ਦੀ ਗੱਲ ਹੋਵੇ, ਚਾਹੇ ਸਰਾਰੀ ਦੀ ਗੱਲ ਹੋਵੇ, ਚਾਹੇ ਮਾਨਸਾ ਵਾਲੇ ਦੀ ਗੱਲ ਹੋਵੇ, ਕਿਹੜੇ ਕਿਹੜੇ ਐਮਐਲਏ ਦੀ ਗੱਲ ਕਰੀਏ, ਚਾਹੇ ਪਰ laljitbhullar ਦੀ ਗੱਲ ਹੋਵੇ, ਉਹ ਉੱਥੇ ਸਟੇਜ ਤੇ ਖੜ ਕੇ ਕਹਿੰਦਾ ਇਹ ਗੁੱਲੀ ਘਰ ਹੈ, ਇਹ ਫਲਾਨੇ ਹੈ। ਤੇ ਹੁਣ ਬਲਕਾਰ ਸਾਹਿਬ ਜਿਹੜਾ ਸਿੱਧੂ ਸਾਹਿਬ ਹੈ ਰਾਮਪੁਰੇ ਤੋਂ, ਉਹਨੇ ਤਾਂ ਸਿਰਾ ਹੀ ਲਾ ਦਿੱਤਾ। ਉਹ ਸਾਰਿਆਂ ਨੇ video ਸੁਣੀ ਹੈ। ਇਹ ਪਤਾ ਨਹੀਂ ਇਹਨਾਂ ਵਿੱਚ ਗੱਲ ਫੋਟੋ ਦਫ਼ਤਰਾਂ 'ਚ ਬਾਬਾ ਸਾਹਿਬ ਅੰਬੇਡਕਰ ਦੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤੇ ਦਿਮਾਗ ਦੇ ਵਿੱਚ ਨਫ਼ਰਤ ਫਿਰਕਿਆਂ ਪ੍ਰਤੀ, ਇਹਦੀ ਬਹੁਤ ਨਿੰਦਿਆ ਕਰਨੀ ਚਾਹੀਦੀ ਹੈ। ਘਿਨਾਉਣੀਆਂ ਗੱਲਾਂ ਕਰਦੇ ਆ, ਆਪ ਹੁਦਰਾਪਣ ਆ ਗਿਆ ਇਹਨਾਂ 'ਚ। ਅਣਕਿਆਸੀ ਪਾਵਰ ਮਿਲਣ ਦੇ ਕਾਰਨ ਇਹਨਾਂ ਨੂੰ ਸਮਝ ਨਹੀਂ ਪੈ ਰਹੀ ਕਿ ਅਸੀਂ ਕਰ ਕੀ ਰਹੇ ਹਾਂ, ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾ ਰਹੇ ਹਾਂ। ਪੰਜਾਬ ਨੂੰ ਜੇ ਇਸੇ ਤਰ੍ਹਾਂ ਜਿਹੜੇ 2 ਸਾਲ ਇਹਨਾਂ ਦੇ ਅਗਲੇ ਹੈ, ਅਸੀਂ ਤਾਂ ਆਸ ਕਰਦੇ ਹਾਂ ਕਿ ਪੰਜਾਬ ਦੇ ਲੋਕ ਇਕੱਠੇ ਹੋ ਕੇ ਇਹਨਾਂ ਨੂੰ ਹੁਣੇ ਤੋਂ ਹੀ ਨੱਥ ਪਾਉਣ, ਤਾਂ ਕਿ ਜੇ ਕਿਤੇ ਫੇਰ ਇਹ ਜਿੱਥੇ ਹਲਕੇ, ਜਿਹੜੇ ਹਲਕੇ 'ਚ ਵੀ ਕਦੇ ਕੋਈ ਇਹਨਾਂ ਦਾ ਐਮਐਲਏ ਬਣ ਗਿਆ ਤਾਂ ਉੱਥੇ ਇਸ ਹਲਕੇ ਦਾ ਜਿਹੜਾ ਫਿਰ ਹੋਰ ਸੱਤਿਆਨਾਸ਼ ਹੋਊਗਾ। ਪਰ ਪੰਜਾਬ ਦੇ ਲੋਕਾਂ ਨੇ ਇਹ ਗੱਲ ਧਾਰ ਲਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਧੂੜ ਚਟਾ ਕੇ ਇਹ ਜਿਸ ਖੁੱਡਿਆਂ 'ਚੋਂ ਆਏ ਸੀ ਉਹਨਾਂ ਹੀ ਘਰਾਂ ਦੇ ਵਿੱਚ ਇਹਨਾਂ ਨੂੰ ਵਾਪਸ ਕਰ ਦਿੱਤਾ ਜਾਣਗੇ।
ਪਿਛਲੇ ਦਿਨ ਹੀ ਹੁਣ ਉਹਨਾਂ ਸੰਗਰੂਰ ਤੋਂ ਐਮਐਲਏ ਭਰਾਜ ਦੀ ਇੱਕ video, ਉਹਨਾਂ ਤੇ ਇਲਜ਼ਾਮ ਲੱਗਦੇ ਵੀ ਟਰੱਕ ਯੂਨੀਅਨ ਤੇ ਪੈਸੇ ਲੈਂਦੇ ਆ। ਫਿਰ ਦੂਸਰੇ ਪਾਸੇ ਤੁਸੀਂ ਮਾਨਸਾ ਵਾਲੇ ਐਮਐਲਏ ਦੀ ਗੱਲ ਕੀਤੀ, ਉਹਨਾਂ ਤੇ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੇਲ੍ਹ 'ਚ ਰੱਖਿਆ ਗਿਆ। ਉਸ ਤੋਂ ਬਾਅਦ 3 ਸਾਲਾਂ ਦੇ ਵਿੱਚ ਹਾਲੇ ਤੱਕ ਉਹਨਾਂ ਤੇ ਨਾ ਤਾਂ ਇਲਜ਼ਾਮਾਂ ਦੇ ਜਿਹੜੇ ਦੋਸ਼ ਹੈ ਸਿੱਧ ਹੋਏ ਆ, ਨਾ ਹੀ ਉਹਨਾਂ ਦੀ ਜਾਂਚ ਦਾ ਹਾਲੇ ਤੱਕ ਪਤਾ ਲੱਗਦਾ। ਇਹ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀਆਂ ਗੱਲਾਂ ਕੀਤੀਆਂ ਸੀਗੀਆਂ, ਲੋਕ ਇਹਨਾਂ ਦੀਆਂ ਗੱਲਾਂ ਵਿੱਚ ਆ ਗਏ ਵੀ ਜਿਹੜੀਆਂ ਗੱਲਾਂ ਕਹਿੰਦੇ ਉਹ ਸੱਚ ਹੋਣਗੀਆਂ, ਪਰ ਨਹੀਂ। ਜਦੋਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਨਾ ਇਹਨਾਂ ਕੋਲੇ ਕੋਈ ਪ੍ਰੋਗਰਾਮ ਹੈ ਸਰਕਾਰ ਚਲਾਉਣ ਦਾ, ਨਾ ਨੀਤੀ ਹੈ ਇਹਨਾਂ ਕੋਲੇ। ਜਿੱਥੇ ਕਿਹੜੇ ਕਿਹੜੇ ਮਰਜ਼ੀ ਐਮਐਲਏ ਦੀ ਗੱਲ ਕਰ ਲਓ, ਭਰਾਜ ਦੀ ਗੱਲ ਕਰ ਲਓ, ਮਾਨਸਾ ਵਾਲੇ ਦੀ ਗੱਲ ਕਰ ਲਓ, ਸਰਾਰੀ ਸਾਹਿਬ ਦੀ ਗੱਲ ਕਰ ਲਓ, ਜਦੋਂ video ਹੀ ਰਿਲੀਜ਼ ਹੋ ਜਾਣ, video ਵਾਇਰਲ ਹੋ ਜਾਣ ਤੇ ਉਹਨਾਂ video ਤੋਂ ਵਾਇਰਲ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਹੋਣਾ, ਇਹ ਸਾਫ਼ ਦੱਸਦਾ ਹੈ ਕਿ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ ਹੈ। ਲੋਕਾਂ ਨੂੰ ਸਰਕਾਰ ਬਣਾ ਕੇ ਇਹਨਾਂ ਨੇ ਲੋਕਾਂ ਨੂੰ ਲੁੱਟਣ ਦਾ ਕੰਮ ਸ਼ੁਰੂ ਕੀਤਾ ਹੋਇਆ ਵਾ। ਅਤੇ ਜਿਹੜੀ ਕਰਪਸ਼ਨ ਦੀ ਗੱਲ ਕਰਦੇ ਆ ਕਿ ਇੱਥੇ ਕਰਪਸ਼ਨ ਨਹੀਂ ਹੋਣ ਦੇਵਾਂਗੇ, ਇਹ ਤਾਂ ਫਿਰ ਜਿਵੇਂ ਪਹਿਲਾਂ ਤਾਂ ਇਹਨਾਂ ਨੂੰ ਆਪਣੇ ਆਪ ਦੇ ਐਮਐਲਏ ਤੇ ਆਪਦੇ ਘਰੇ ਹੀ ਜਿਹੜੀ ਝਾੜੂ ਦੀ ਸਫਾਈਆਂ ਕਰਨ ਦੀ ਗੱਲ ਕਰਦੇ ਸੀ, ਪਹਿਲਾਂ ਇਹਨਾਂ ਨੂੰ ਆਪਦੇ ਘਰੇ ਹੀ ਝਾੜੂ ਮਾਰਨਾ ਚਾਹੀਦਾ, ਪਰ ਇਹਨਾਂ ਨੇ ਝਾੜੂ ਆਪਦੇ ਘਰੇ ਨਹੀਂ, ਲੋਕਾਂ ਦੇ ਘਰਾਂ ਵਿੱਚ ਝਾੜੂ ਮਾਰਨ ਦਾ ਕੰਮ ਕੀਤਾ ਹੈਗਾ, ਕਰ ਰਹੇ ਹੈ। ਉਹ ਝਾੜੂ ਮਾਰ ਕੇ ਜਿਹੜਾ ਸਾਰਾ ਸਮਾਨ ਹੈ ਉਹ ਆਪਦੇ ਘਰ ਵਾਲੇ ਪਾਸੇ ਨੂੰ ਇਕੱਠਾ ਕਰ ਰਹੇ ਹੈਗੇ ਆ। ਇਹ ਤਾਂ ਸਾਰੇ ਲੋਕਾਂ ਦੇ ਸਾਰਿਆਂ ਦੇ ਪੰਜਾਬ ਦੇ ਸਾਹਮਣੇ ਹੈ।
ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੇਰੇ ਸਾਥੀ ਮੇਰੇ ਨਾਲ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਅੱਜ ਸਮਾਂ ਕੱਢਿਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ।
ਜੁੜੇ ਰਹੋ Lok Rah TV ਦੇ ਨਾਲ, ਬਹੁਤ ਬਹੁਤ ਧੰਨਵਾਦ।